ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅਮਰੀਕਾ ਦੇ ਰਾਸ਼ਟਰਪਤੀ ਡੋਨਲਡ Trump ਦੀ ਸੁਰੱਖਿਆ ਦੇ ਵਿੱਚ ਲਾਪਰਵਾਹੀ ਹੋਣ ਦਾ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਤਿੰਨ ਸਿਵਲੀਅਨ ਜਹਾਜ਼ਾਂ ਦੇ ਕਥਿਤ ਤੌਰ ਉੱਤੇ Trump ਦੇ ਫਲੋਰੀਡਾ ਦੇ ਵਿੱਚ ਮਾਰੇ ਲਾਗੋ ਰਿਜ਼ੋਰਟ ਦੇ ਉੱਤੇ ਹਵਾਈ ਖੇਤਰ ਦੀ ਉਲੰਘਣਾ ਕੀਤੀ ਗਈ ਹੈ। ਇਸ ਤੋਂ ਬਾਅਦ ਉੱਤਰੀ ਅਮਰੀਕੀ ਏਅਰ ਸਪੇਸ ਡਿਫੈਂਸ ਕਮਾਂਡ ਨੇ ਐਫ ਸੋਲਾਂ ਲੜਾਕੂ ਜਹਾਜ਼ ਭੇਜੇ ਅਤੇ ਐਫ ਸੋਲਾਂ ਲੜਾਕੂ ਜਹਾਜ਼ਾਂ ਨੇ ਫਲੇਅਰਸ ਤਾਇਨਾਤ ਕੀਤੇ ਅਤੇ ਤਿੰਨ ਨਾਗਰਿਕ ਜਹਾਜ਼ਾਂ ਨੂੰ ਇਲਾਕੇ ਤੋਂ ਬਾਹਰ ਕੱਢਿਆ।
ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੇ ਮਾਰ-ਏ-ਲਾਗੋ ਰਿਜ਼ੋਰਟ ਦੇ ਹਵਾਈ ਖੇਤਰ ਦੀ ਉਲੰਘਣਾ ਹੋਈ ਹੈ। ਤਿੰਨ ਜਹਾਜ਼ਾਂ ਨੇ ਹਵਾਈ ਖੇਤਰ ਦੀ ਉਲੰਘਣਾ ਕੀਤੀ, ਜਿਸ ਨੂੰ ਰੋਕਣ ਦੇ ਲਈ ਐਫ ਸੋਲਾਂ ਲੜਾਕੂ ਜਹਾਜ਼ਾਂ ਨੂੰ ਤਾਇਨਾਤ ਕੀਤਾ ਗਿਆ। ਇਹ ਘਟਨਾ ਫਲੋਰੀਡਾ ਦੇ ਪਾਮ ਬੀਚ ਦੀ ਹੈ, ਜਿੱਥੇ Trump ਦਾ ਮਸ਼ਹੂਰ ਰਿਜ਼ੋਰਟ ਹੈ। ਉੱਤਰੀ ਅਮਰੀਕੀ ਏਰੋਸਪੇਸ ਡਿਫੈਂਸ ਕਮਾਂਡ ਨੇ ਤਿੰਨੇ ਜਹਾਜ਼ਾਂ ਨੂੰ ਮੋੜਨ ਦੇ ਲਈ ਐਫ ਸੋਲਾਂ ਲੜਾਕੂ ਜਹਾਜ਼ ਭੇਜੇ। ਰਿਪੋਰਟਾਂ ਮੁਤਾਬਕ ਇਹਨਾਂ ਜਹਾਜ਼ਾਂ ਨੂੰ ਰੋਕਦੇ ਹੋਏ ਐਫ ਸੋਲਾਂ ਨੂੰ ਫਲੇਅਰਸ ਵੀ ਛੱਡਣੀ ਪਈ। ਤਿੰਨੋਂ ਜਹਾਜ਼ਾਂ ਨੂੰ ਬਾਅਦ ਦੇ ਵਿੱਚ ਪਾਮ ਬੀਚ ਹਵਾਈ ਖੇਤਰ ਤੋਂ ਸੁਰੱਖਿਅਤ ਬਾਹਰ ਵੀ ਕਰ ਦਿੱਤਾ ਗਿਆ। ਹਾਲਾਂਕਿ ਇਹ ਘਟਨਾ ਸਥਾਨਕ ਸਮੇਂ ਮੁਤਾਬਕ ਸਵੇਰੇ ਗਿਆਰਾਂ ਵਜੇ ਅਤੇ ਬਾਰਾਂ ਦਸ ਅਤੇ ਬਾਰਾਂ ਪੰਜਾਹ ਤੇ ਵਾਪਰੀ ਹੈ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਜਹਾਜ਼ ਕਿਸ ਹਾਲਤ ਦੇ ਵਿੱਚ ਪਾਮ ਬੀਚ ਦੇ ਹਵਾਈ ਖੇਤਰ 'ਚ ਦਾਖਲ ਹੋਏ, ਪਰ ਪਿਛਲੇ ਕੁਝ ਹਫ਼ਤਿਆਂ ਵਿੱਚ ਅਜਿਹੀਆਂ ਘਟਨਾਵਾਂ ਵਾਰ-ਵਾਰ ਵਾਪਰੀਆਂ ਨੇ। ਦਸੀ ਪਾਮ ਬੀਚ ਪੋਸਟ ਨੇ ਵੀਹ ਫਰਵਰੀ ਨੂੰ ਰਿਪੋਰਟ ਦਿੱਤੀ ਸੀ ਕਿ ਪਿਛਲੇ ਮਹੀਨੇ Trump ਦੇ ਮਾਰ ਏ ਲਾਗੋ ਦੇ ਵਿੱਚ ਛੇ ਦਿਨਾਂ ਵਿੱਚ ਤਿੰਨ ਵਾਰ ਹਵਾਈ ਖੇਤਰਾਂ ਦੀ ਉਲੰਘਣਾ ਕੀਤੀ ਗਈ ਸੀ। ਅਜਿਹੀ ਘਟਨਾ ਦੋ ਵਾਰ ਪੰਦਰਾਂ ਫਰਵਰੀ ਅਤੇ ਇੱਕ ਵਾਰ ਸਤਾਰਾਂ ਫਰਵਰੀ ਨੂੰ ਵਾਪਰੀ ਹੈ। ਇਸ ਤੋਂ ਇਲਾਵਾ ਅਠਾਰਾਂ ਫਰਵਰੀ ਨੂੰ ਸਵੇਰੇ ਦਸ ਉਣੰਜਾ ਤੇ ਇੱਕ ਹੋਰ ਨਾਗਰਿਕ ਜਹਾਜ਼ ਪਾਮ ਬੀਚ ਉੱਤੇ ਉਡਾਨ ਭਰਦਾ ਪਾਇਆ ਗਿਆ, ਜਿਸ ਨੂੰ ਰੋਕਣ ਦੇ ਲਈ ਐਫ ਸੋਲਾਂ ਤਾਇਨਾਤ ਕੀਤੇ ਗਏ ਸਨ। ਇਹਨਾਂ ਦਾ ਕਹਿਣਾ ਹੈ ਕਿ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਫਲੇਅਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਫਲੇਅਰਾਂ ਜਲਦੀ ਅਤੇ ਪੂਰੀ ਤਰ੍ਹਾਂ ਸੜ ਜਾਂਦੀਆਂ ਨੇ ਅਤੇ ਜ਼ਮੀਨ ਉੱਤੇ ਮੌਜੂਦ ਲੋਕਾਂ ਦੇ ਲਈ ਕੋਈ ਖਤਰਾ ਨਹੀਂ ਬਣਾਉਂਦੀਆਂ। ਇੱਕ ਵਿਅਕਤੀ ਨੇ ਉਸ ਦਿਨ ਤਾਇਨਾਤ ਐਫ ਸੋਲਾਂ ਜਹਾਜ਼ ਦੀ ਵੀਡੀਓ ਵੀ ਰਿਕਾਰਡ ਕੀਤੀ। ਵੀਡੀਓ ਬੋਇੰਟਨ ਬੀਚ ਉੱਤੇ ਲਿਆ ਗਿਆ ਸੀ, ਜੋ ਪਾਮ ਬੀਚ ਦੇ ਦੱਖਣ ਦੇ ਵਿੱਚ ਹੈ। ਜਦੋਂ ਵੀ Trump ਮਾਰ-ਏ-ਲਾਗੋ ਦਾ ਦੌਰਾ ਕਰਦੇ ਨੇ, ਉੱਥੇ ਅਸਥਾਈ ਫਲਾਈਟ ਪਾਬੰਦੀਆਂ ਲਗਾਈਆਂ ਜਾਂਦੀਆਂ ਨੇ।
ਦੱਸ ਦਈਏ ਕਿ ਇਹਨਾਂ ਪਾਬੰਦੀਆਂ ਦੇ ਕਾਰਨ ਹਵਾਈ ਜਹਾਜ਼ ਅਤੇ ਡਰੋਨ ਬਿਨਾਂ ਇਜਾਜ਼ਤ ਦੇ ਹਵਾਈ ਖੇਤਰ ਦੇ ਵਿੱਚ ਦਾਖਲ ਨਹੀਂ ਹੋ ਸਕਦੇ, ਪਰ ਅੰਦਰੂਨੀ ਜ਼ੋਨ ਦਸ ਸਮੁੰਦਰੀ ਮੀਲ ਤੱਕ ਫੈਲੀਆਂ ਹੋਈਆਂ ਅਤੇ ਬਾਹਰੀ ਜ਼ੋਨ ਤੀਹ ਸਮੁੰਦਰੀ ਮੀਲ ਤੱਕ ਫੈਲੀਆਂ ਹੋਈਆਂ ਨੇ। Bureau report, channel Punjabi.